ਆ ਕੇ
ਓਕੇ,
ਪ੍ਰੋਸੈਸ ਸ਼ੁਰੂ ਹੁੰਦਾ ਇੱਥੋਂ।
ਹਾਂਜੀ, ਉੱਥੋਂ ਆ ਕੇ ਇਹਨੇ ਮਸ਼ੀਨ ਨੇ ਕੁਤਰਨਾ, ਮੰਨ ਲਓ
ਇੱਥੋਂ
ਠੀਕ ਆ, ਓਕੇ
ਤੂੜੀ ਜਿਹੀ ਫਾਰਮ ਚ ਲਿਆਉਂਦਾ,
ਜੀ ਬਾਈ
ਓਕੇ।
ਤੂੜੀ ਆ ਕੇ ਅੱਗੇ
ਜੀ।
ਨਾਲ ਇਹਦੇ ਮਤਲਬ ਭੱਠੀ ਲੱਗੀ ਹੋਈ ਹੈ, ਜੇ ਮਾਲ ਗਿੱਲਾ ਸੁਕਾਉਣਾ ਪੈਂਦਾ ਜਾਂ ਅੱਗ ਮਚਾਉਣੀ ਪੈਂਦੀ ਹੈ।
ਅੱਛਾ
ਅੱਛਾ, ਇਹਦੇ ਵਿੱਚ ਅੱਗ ਮਚਾਉਣੀ।
ਅੱਗ ਮੱਚਦੀ ਦੇ ਵਿੱਚ ਦੀ ਮਾਲ ਨਿਕਲਦਾ, ਉਹਨੂੰ ਅੱਗ ਨਹੀਂ ਲੱਗਦੀ,
ਅੱਛਾ, ਮੰਨ ਕੇ ਚਲੋ ਜਦੋਂ ਤੂੜੀ
ਓਕੇ ਜੀ।
ਪਰਾਲੀ ਅੱਗ ਦੇ ਵਿੱਚ ਨਿਕਲਦੀ ਹੈ।
ਜੀ ਵੀਰੇ।
ਅੱਛਾ ਅੱਛਾ, ਠੀਕ ਹੈ, ਹਾਂ।
ਹਾਂ, ਮੰਨ ਲਓ ਇੱਥੇ ਨਾਲ ਇਧਰੋਂ ਅੱਗ ਆਈ ਜਾਂਦੀ ਹੈ, ਇਧਰੋਂ ਮਾਲ ਚਲਾ ਜਾਣਾ ਆਪਣੇ, ਹਾਂ, ਖਿੱਚ ਕੇ ਵੈਕਿਊਮ ਨਾਲ ਹੀ ਜਾਣਾ, ਖਿੱਚਣਾ ਹੀ ਹੈ ਮਾਲ, ਵੈਕਿਊਮ ਖਿੱਚ ਕੇ ਲੈ ਜਾਣਾ।
ਅੱਛਾ, ਬਲੋਰ ਨਾਲ ਆਪਦੀ ਆਪ ਵਿੱਚ ਪ੍ਰੈਸ਼ਰ ਹੀ ਖਿੱਚਦਾ ਅੱਗੇ ਨੂੰ ਵੇਜੀ। ਅੱਛਾ, ਵੈਕਿਊਮ ਨਾਲ ਹੀ, ਓਕੇ।
ਜੀ
ਇੱਥੇ ਆ ਕੇ ਵਿੱਚ ਬੂਰਾ, ਲੱਕੜੀ ਦਾ ਬੂਰਾ ਜਾਂ ਕੁਝ ਵੀ ਮਿਕਸ ਕਰਨਾ ਇਹ ਚ,
ਆ ਜਿਵੇਂ ਤੇ- ਅੱਛਾ,
ਜੀ ਜੀ ਜੀ।
ਠੀਕ ਆ।
ਉਹ ਅੱਗੇ ਡਿਮਾਂਡ ਦੇ ਹਿਸਾਬ ਨਾਲ, ਉਹ ਜ਼ਰੂਰੀ ਨਹੀਂ ਮਿਕਸ ਕਰਨਾ,
ਜਦੋਂ ਕੁਝ ਮਿਕਸ ਹੋ ਜਾਂਦਾ ਇਹਦੇ ਵਿੱਚ
ਬਹੁਤ ਜਾਣਿਆਂ ਦਾ ਇਹ ਵੀ ਕਹਿਣਾ ਹੈ ਵੀ ਗੱਠਾਂ ਜਿਹੜੀਆਂ ਕੋਈ ਬਹੁਤਾ ਜ਼ਿਆਦਾ ਟਾਈਮ ਕੌਣ ਮੱਥਾ ਮਾਰਦਾ ਹੈ, ਬਾਨੀਆਂ ਨਹੀਂ, ਕਿੰਨੀਆਂ ਕੁ ਗੱਠਾਂ ਬਣਾਉਣੀਆਂ।
ਜੀ।
ਮੈਨੂੰ ਐਂ ਲੱਗਦਾ ਵੀ ਇਨ ਫਿਊਚਰ ਟਾਈਮ ਹੈ ਜਿਹੜੇ ਪਲਾਂਟ ਹੈ ਜਿਹੜੇ ਬਹੁਤ ਜ਼ਿਆਦਾ ਲੱਗਣਗੇ ਇਹ ਚੀਜ਼ ਨੂੰ ਦੇਖ ਕੇ।
ਇਹ ਮਿਲਣੀ ਨਹੀਂ ਗੱਠ ਬਣਾਉਣੀ ਆ।
ਹਾਂ, ਇੱਕ ਵਿਲੱਖਣ ਜੀ ਚੀਜ਼ ਆਪਾਂ ਪਹਿਲੀ ਵਾਰੀ ਦੇਖੀ ਤੇ ਗੱਠ ਹੈ ਜਿਹੜੀ ਤੁਹਾਡੇ ਖੇਤ ਦੇ ਵਿੱਚ ਤਾਂ ਮਿਲਿਆ ਨਹੀਂ ਕਰਨੀ।
ਜੀ ਜੀ
ਮੈਨੂੰ ਐਂ ਲੱਗਦਾ ਵੀ ਉੱਥੇ ਜਾ ਕੇ ਹਾਂ
ਬਿਲਕੁਲ ਬਿਲਕੁਲ ਜੀ। ਹਾਂਜੀ, ਅਸੀਂ ਚੱਕ ਕੇ ਆਉਣੇ, ਅਸੀਂ ਖੁਦ ਲੈ ਕੇ ਆਉਣੇ ਆ।
ਪਿਛਲੇ ਪਾਸੇ, ਇੱਧਰਲੇ ਪਾਸੇ ਪਰਾਲੀ ਦੇਖ ਰਹੇ ਹੋ ਤੁਸੀਂ, ਪਰਾਲੀ ਦੇਖੋ। ਲੋਕ ਕਹਿੰਦੇ ਯਾਰ ਪਰਾਲੀ ਦਾ ਕੰਮ ਕੀ ਹੁੰਦਾ। ਮੈਂ ਤੁਹਾਨੂੰ ਇਹੋ ਜਿਹਾ ਕੰਮ ਦਿਖਾਊਂਗਾ ਵੀ ਇਹੋ ਜਿਹਾ ਯੂਜ਼ ਪਰਾਲੀ ਦਾ ਹੋਣਾ ਹੀ ਨਹੀਂਗਾ ਕਿਤੇ। ਇੱਧਰਲੇ ਪਾਸੇ ਆ ਦੇਖੋ, ਇੱਧਰਲੇ ਪਾਸੇ ਅਚਾਰ ਜਿਹੜਾ ਸਾਈਲੇਜ ਪੈਕ ਕੀਤਾ ਪਿਆ ਵਾ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਮੈਂ ਬਾਈ ਦੇ ਕੋਲੇ ਪਹੁੰਚੇ ਸੀਗੇ ਇੱਥੇ ਪਿੰਡ ਕੋਟ ਫੱਤਾ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ, ਕਦੋਂ ਕਦੀ ਆਪਣੀ ਫੈਕਟਰੀ ਚੱਲਦੀ?
ਸਤਿ ਸ਼੍ਰੀ ਅਕਾਲ ਜੀ। ਸਾਨੂੰ ਇੱਕ ਸਾਲ ਹੋ ਗਿਆ ਪਰਾਲੀ ਵਾਲਾ ਤਾਂ, ਸਾਈਲੇਜ ਨੂੰ ਸਾਨੂੰ ਤਿੰਨ ਸਾਲ ਹੋ ਗਏ।
ਜੀ, ਸਾਇਲੈਂਟ ਹੈ ਜਿਹੜਾ ਪਰਾਲੀ ਵਾਲਾ ਬਾਈ ਅਲੱਗ।
ਦੋ ਅਲੱਗ-ਅਲੱਗ ਪ੍ਰੋਜੈਕਟ ਹੈ ਦੋਨੇ ਕਲੀਅਰ ਕਰਦੇ ਹਾਂ
ਤੁਸੀਂ ਇਹ ਗਿੱਟੀਆਂ ਬਣਦੀਆਂ ਇੱਕ ਹਿਸਾਬ ਦੀਆਂ, ਗਿੱਟੀਆਂ ਕਹਿ ਲਈ ਕੀ ਪੰਜਾਬੀ ਚ ਗਿੱਟੀ ਕਹਿੰਦੇ।
ਜੀ। ਜੀ, ਗਿੱਟੀ, ਹਾਂ ਗਿੱਟੀ, ਪੰਜਾਬੀ ਚ ਗਿੱਟੀ ਬੋਲਿਆ ਜਾਂਦਾ, ਵੈਸੇ ਪੈਲਟ ਬੋਲ ਦਿੰਦੇ ਆ, ਹਾਂ ਅਫੀਸ਼ੀਅਲ ਨੇਮ ਪੈਲਟ ਇਹਦਾ।
ਠੀਕ ਆ, ਉਸ ਵੈਸੇ ਪੈਲਟ ਬੋਲ ਜੀ ਵੀਰੇ। ਤੇ ਇਹ ਵੀਰੇ ਕਿੱਥੋਂ ਆਈਡੀਆ ਆਇਆ ਵੀ ਆਹ ਚੀਜ਼ ਕਰੀਏ?
ਜੀ ਜੀ।
ਕਿਤੋਂ ਆਈਡੀਆ ਚੱਕਿਆ ਇਹ ਜਾਂ ਆਪਦੇ ਵੱਲੋਂ?
ਨਹੀਂ, ਬਸ ਰਿਸਰਚ ਮੰਨ ਲਓ ਛੇ ਸੱਤ ਸਾਲਾਂ ਦੀ ਰਿਸਰਚ ਹੈ ਜੀ।
ਜੀ।
ਸੱਤ ਸਾਲਾਂ ਤੋਂ ਮਤਲਬ ਅਸੀਂ ਪਰਾਲੀ ਆਪਣੀ ਕਦੇ ਜਲਾਈ ਨਹੀਂ ਸੀ ਆਪਣੇ ਖੇਤ ਚੋਂ, ਉਦੋਂ ਦੇ ਲੱਗੇ ਹੋਏ ਸੀ ਦੇਖਦੇ ਦੇਖਦੇ।
ਅੱਛਾ ਜੀ। ਜੀ
ਬਾਅਦ ਚਲੋ ਪਲਾਂਟ ਲੱਗੇ ਹੋਏ ਆ, ਇੱਕ ਦੋ ਹੋਰ ਵੀ ਹੈਗੇ ਆ ਸੀਗੇ, ਜਦੋਂ ਅਸੀਂ ਲਾਏ ਉਦੋਂ ਦੋ ਤਿੰਨ ਪਲਾਂਟ ਹੀ ਸੀ ਪੰਜਾਬ 'ਚ, ਉਸ ਤੋਂ ਦੇਖ ਕੇ ਮਸ਼ੀਨ।
ਜੀ, ਠੀਕ ਆ ਵੀਰੇ। ਤੁਹਾਨੂੰ ਬਾਈ ਮੈਂ ਇਹੋ ਜਿਹੀ ਚੀਜ਼ ਦਿਖਾਊਂਗਾ ਵੀ ਪਰਾਲੀ ਤੋਂ ਇਹੋ ਜਿਹੀ ਚੀਜ਼ ਹੀ ਬਣ ਸਕਦੀ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਗਿੱਟੀਆਂ ਬਣਦੀਆਂ ਪਰਾਲੀ ਤੋਂ, ਮੈਂ ਅੱਗੇ ਜਾ ਕੇ ਦਿਖਾਊਂਗਾ।
ਜੀ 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 ਜੀ।
ਤੇ ਵੀਰੇ ਇਹ ਜਿਵੇਂ ਬਈ ਆਈਡੀਆ ਬਈ ਪਹਿਲਾਂ ਹੋਰ ਕਿਤੇ ਹੈਗੀਆਂ ਪੰਜਾਬ ਦੇ ਵਿੱਚ ਇਵੇਂ?
ਹਾਂਜੀ, ਹੁਣ ਤਾਂ ਕਾਫੀ ਲੱਗ ਗਏ, ਜਦੋਂ ਅਸੀਂ ਲੱਗੇ ਉਦੋਂ ਤਿੰਨ ਪਲਾਂਟ ਸੀ ਸਿਰਫ।
ਉਦੋਂ ਸਿਰਫ ਤਿੰਨ ਪਲਾਟ ਸੀ ਪੰਜਾਬ 'ਚ, ਹੁਣ ਤਾਂ ਕਾਫੀ ਲੱਗ ਗਏ।
ਜੀ ਜੀ ਜੀ। ਸੌਟ ਹਾਂਜੀ, ਹੁਣ ਤਾਂ ਹੁਣ ਤਾਂ
ਜੀ ਜੀ। ਕਿਹੜੇ ਏਰੀਏ ਦੇ ਵਿੱਚ ਇਹ ਚੀਜ਼ ਵੱਧ ਆ?
ਸਾਡਾ ਮਾਈ ਮੇਨ ਆਪਣਾ ਬਠਿੰਡਾ ਡਿਸਟ੍ਰਿਕਟ ਜਾਂ ਮਾਨਸਾ ਚ ਪਹਿਲਾਂ ਸਭ ਤੋਂ ਪਲਾਂਟ ਪਹਿਲਾਂ ਮਾਨਸਾ ਚ ਲੱਗਿਆ ਸੀ, ਮਾਨਸਾ ਦੇ ਵਿੱਚ ਹੁਣ ਵੀ ਤਿੰਨ ਚਾਰ ਪਲਾਂਟ ਉੱਥੇ ਉਧਰ ਹੁਣ ਲੱਗ ਰਹੇ ਆ, ਉਧਰ ਹੈ ਨਹੀਂ ਮੋਗੇ, ਹੁਣ ਲੱਗ ਰਹੇ ਆ ਇੱਕ ਦੋ ਪਲਾਂਟ ਅੰਡਰ ਪ੍ਰੋਸੈਸ ਹੈ, ਚਾਲੂ ਨਹੀਂ ਹੋਇਆ ਕੋਈ।
ਜੀ। ਉਧਰ ਮੈਂ ਕਿਹਾ ਸਾਡੇ ਮੋਗੇ ਲੁਧਿਆਣੇ ਏਰੀਏ 'ਚ ਤਾਂ ਹੈ ਹੀ ਨਹੀਂ, ਹਜੇ ਲੱਗ ਰਿਹਾ ਚਾਲੂ ਨਹੀਂ। ਬਈ ਆਹ ਦੇਖੋ ਇੱਧਰਲੇ ਪਾਸੇ, ਆਹ ਚੀਜ਼ ਦਿਖਾ ਨੇੜੇ ਹੋ ਕੇ, ਆਹ gitti ਤਿਆਰ ਹੁੰਦੀ ਆ ਇਸ ਪਰਾਲੀ ਤੋਂ, ਕਿਸਾਨਾਂ ਦੀ ਪਰਾਲੀ ਤੋਂ, ਜਿਹੜੀ ਖੇਤ ਦੇ ਵਿੱਚ ਕਿਸਾਨਾਂ ਦੀ ਪਰਾਲੀ ਹੁੰਦੀ ਆ ਉਹਦੇ ਵਿੱਚੋਂ ਆਹ gitti ਤਿਆਰ ਹੁੰਦੀ ਹੈ। ਤੇ ਬਈ ਇਹ gitti ਦਾ ਕੀ ਯੂਜ਼?
ਇਹ ਮੇਨ ਬਾਲਣ ਹੈ ਜੀ, ਮੰਨ ਲਓ ਕੋਲੇ ਦੀ ਜਗ੍ਹਾ ਕੋਲਾ, ਬਾਇਓ ਕੋਲ ਬੋਲ ਦਿੰਦੇ ਨੂੰ, ਜਿਵੇਂ ਥਰਮਲ ਪਲਾਂਟ ਹੋ ਗਏ, ਭੱਠੇ ਹੋ ਗਏ, ਜਿੱਥੇ ਵੀ ਕਿਸੇ ਵੀ ਇੰਡਸਟਰੀ ਕੋਲਾ ਮੱਚਣਾ ਹੈ, ਕੋਲੇ ਦੀ ਜਗ੍ਹਾ ਇਹ ਕੰਮ ਆਉਣਾ ਬਸ।
ਬਾਲਣਾ। ਓਕੇ ਜੀ, ਓਕੇ। ਕੋਲੇ ਦੀ ਜਗ੍ਹਾ ਇਹ ਕੰਮ ਹੋਊ ਬਈ, ਕੋਲੇ ਦੀ ਲੋੜ ਨਹੀਂ ਹੈਗੀ ਇੱਕ ਹਿਸਾਬ, ਕੋਲੇ ਦੀ ਲੋੜ ਨਹੀਂ।
ਹਾਂਜੀ, ਕੋਲੇ ਦੀ ਲੋੜ ਨਹੀਂ ਮੰਨ ਲਓ ਜੀ।
ਆਹ gitti ਤਿਆਰ ਹੁੰਦੀ ਹੈ ਇਸ ਪਰਾਲੀ ਤੋਂ। ਤੇ ਇਹ ਫਿਰ ਕਿਵੇਂ ਤਿਆਰ ਹੁੰਦੀ ਹੈ, ਕਿਹੜੀ ਮਸ਼ੀਨ ਇਹਦੇ ਵਿੱਚ ਲੱਗੀ?
ਇਹਦੀ ਆਜੋ ਦਿਖਾ ਦਿੰਦੇ ਅੱਗੇ, ਇਹ ਬਸ ਚਲਾ ਰਹੇ ਦੋ ਰਿਪੇਅਰ ਜੀ, ਅੱਗੇ ਸਾਰਾ ਸਟਾਰਟਿੰਗ ਤੋਂ ਪ੍ਰੋਸੈਸ ਦਿਖਾ ਦਿੰਦੇ ਹਾਂ।
ਆਹ ਮਸ਼ੀਨ ਚੱਲ ਰਹੀ ਹੈ ਇਸ ਟਾਈਮ? ਠੀਕ ਹੈ। ਇੱਧਰਲੇ ਪਾਸੇ ਬਈ ਆਹ ਮਸ਼ੀਨ ਆ, ਤੁਹਾਨੂੰ ਇੱਧਰਲੇ ਪਾਸੇ ਮੈਂ ਦਿਖਾਉਣਾ ਜੀ। ਹਾਂਜੀ, ਓਕੇ।
ਆ ਕੇ ਉਹ ਹਾਂਜੀ, ਉੱਥੋਂ ਆ ਕੇ ਇਹਨੇ ਮਸ਼ੀਨ ਨੇ ਕੁਤਰਨਾ, ਮੰਨ ਲਓ
ਪ੍ਰੋਸੈਸ ਸ਼ੁਰੂ ਹੁੰਦਾ ਇੱਥੋਂ।
ਇੱਥੋਂ
ਠੀਕ ਆ, ਓਕੇ
ਤੂੜੀ ਜਿਹੀ ਫਾਰਮ ਚ ਲਿਆਉਂਦਾ,
ਜੀ ਬਾਈ
ਓਕੇ।
ਤੂੜੀ ਆ ਕੇ ਅੱਗੇ
ਜੀ।
ਨਾਲ ਇਹਦੇ ਮਤਲਬ ਭੱਠੀ ਲੱਗੀ ਹੋਈ ਹੈ, ਜੇ ਮਾਲ ਗਿੱਲਾ ਹੈ, ਸੁਕਾਉਣਾ ਪੈਂਦਾ ਜਾਂ ਅੱਗ ਮਚਾਉਣੀ ਪੈਂਦੀ ਹੈ।
ਅੱਛਾ
ਅੱਛਾ, ਇਹਦੇ ਵਿੱਚ ਅੱਗ ਮਚਾਉਣੀ।
ਅੱਗ ਮੱਚਦੀ ਦੇ ਵਿੱਚ ਦੀ ਮਾਲ ਨਿਕਲਦਾ, ਉਹਨੂੰ ਅੱਗ ਨਹੀਂ ਲੱਗਦੀ,
ਅੱਛਾ, ਮੰਨ ਕੇ ਚਲੋ ਜਦੋਂ ਤੂੜੀ ਦੇ-
ਓਕੇ ਜੀ।
ਪਰਾਲੀ ਅੱਗ ਦੇ ਵਿੱਚ ਨਿਕਲਦੀ ਹੈ।
ਜੀ ਵੀਰੇ।
ਅੱਛਾ ਅੱਛਾ, ਠੀਕ ਹੈ।
ਹਾਂ, ਮੰਨ ਲਓ ਇੱਥੇ ਨਾਲ ਇਧਰੋਂ ਅੱਗ ਆਈ ਜਾਂਦੀ ਹੈ, ਇਧਰੋਂ ਮਾਲ ਚਲਾ ਜਾਣਾ ਆਪਣੇ, ਹਾਂ, ਖਿੱਚ ਕੇ ਵੈਕਿਊਮ ਨਾਲ ਹੀ ਜਾਣਾ, ਖਿੱਚਣਾ ਹੀ ਹੈ ਮਾਲ, ਵੈਕਿਊਮ ਖਿੱਚ ਕੇ ਲੈ ਜਾਣਾ।
ਹਾਂ, ਅੱਛਾ, ਬਲੋਰ ਨਾਲ ਆਪਦੀ ਆਪ ਵਿੱਚ ਪ੍ਰੈਸ਼ਰ ਹੀ ਖਿੱਚਦਾ ਅੱਗੇ ਨੂੰ ਵੇਚਦੀ। ਅੱਛਾ, ਵੈਕਿਊਮ ਨਾਲ ਹੀ।
ਜੀ
ਓਕੇ, ਆ ਜਿਵੇਂ ਤੇ- ਅੱਛਾ
ਇੱਥੇ ਆ ਕੇ ਵਿੱਚ ਬੂਰਾ, ਲੱਕੜੀ ਦਾ ਬੂਰਾ ਜਾਂ ਕੁਝ ਵੀ ਮਿਕਸ ਕਰਨਾ ਇਹ 'ਚ,
ਜੀ ਜੀ ਜੀ।
ਠੀਕ ਆ,
ਉਹ ਅੱਗੇ ਡਿਮਾਂਡ ਦੇ ਹਿਸਾਬ ਨਾਲ।
ਜਦੋਂ ਕੁਝ ਮਿਕਸ ਹੋ ਜਾਂਦਾ ਇਹਦੇ ਵਿੱਚ।
ਉਹ ਜ਼ਰੂਰੀ ਨਹੀਂ ਮਿਕਸ ਕਰਨਾ, ਉਹ ਡਿਮਾਂਡ ਤੇ ਹੈ,
ਜੀ,
ਓਕੇ।
ਅਲੱਗ-ਅਲੱਗ ਇੰਡਸਟਰੀ ਡਿਮਾਂਡ ਹੈ, ਜੇ ਜੀ
ਠੀਕ ਹੈ, ਠੀਕ ਹੈ
ਉਹ ਜਿਹੋ ਜਿਹੀ ਉਹਨਾਂ ਨੂੰ ਹੀਟ ਚਾਹੀਦੀ ਆ, ਅੱਗ ਦਾ ਸੇਕ ਜਿਹੋ ਜਿਹਾ ਚਾਹੀਦਾ।
ਡਿਮਾਂਡ ਉਹ ਮਿਕਸ ਕਰਨਾ ਚਾਹੀਦੀ ਹੈ ਬਿਲਕੁਲ। ਹਾਂ, ਸੇਕ ਜਿੰਨਾ ਵਧਾਉਣਾ ਘਟਾਉਣਾ ਹੈ, ਉਹ ਇੱਥੇ ਮਿਕਸ ਹੋ ਜਾਣਾ ਜੀ।
ਹਾਂ, ਠੀਕ ਹੈ,
ਜੀ ਵੀਰੇ।
ਅੱਗੇ ਆ ਗਿਆ ਜੀ, ਇਸ ਤੋਂ ਬਾਅਦ ਇਹਨੂੰ ਹੈਮਰ ਬੋਲ ਦਿੰਦੇ ਆ।
ਅੱਛਾ, ਇਹਨੂੰ ਜੀ ਪਾਊਡਰ ਫਾਰਮ ਦੇ
ਇਹਨੂੰ ਗ੍ਰਾਈਂਡ ਕਰਕੇ ਬਿਲਕੁਲ ਪਾਊਡਰ ਫਾਰਮ ਚ ਲਿਆਉਣਾ।
ਓਕੇ,
ਹਾਂ ਜੀ ਜੀ ਹਾਂਜੀ, ਮੰਨ ਲਓ ਅੱਗੇ ਆ ਗਿਆ, ਆਹ ਚੀਜ਼ ਆ ਜਾਣਾ।
ਵਿੱਚ ਜਦੋਂ ਆ ਗਈ, ਆਹ ਪਾਊਡਰ ਫਾਰਮ ਦੇ ਵਿੱਚ ਆ ਬਣੀ ਪਈ ਜੀ, ਆਹ ਚੀਜ਼ ਬਣ ਜਾਣੀ ਹੈ ਜੀ।
ਹਾਂ, ਪਰਾਲੀ ਦਾ, ਹਾਂ ਹਾਂ, ਤੂੜੀ ਦੀ ਜਿਵੇਂ ਬਿਲਕੁਲ ਤੂੜੀ ਵਾਂਗੂ, ਤੂੜੀ ਵੀ ਕਹਿ ਪਾਊਡਰ ਹੀ ਕਹਿ ਸਕਦੇ ਆ।
ਠੀਕ ਹੈ, ਠੀਕ ਹੈ।
ਪਾਊਡਰ ਫਾਰਮ ਬਣ,
ਆ ਤੁਸੀਂ ਦੇਖ ਸਕਦੇ ਹੋ ਬਈ।
ਹਾਂਜੀ ਹਾਂ, ਇਸ ਤੋਂ ਬਾਅਦ ਅੱਗੇ ਜਾ ਕੇ ਮੇਨ ਜਿਹੜੀ ਮਸ਼ੀਨ ਹੈ ਪੈਲਟ ਬਣਾਉਣੀ ਹੈ, ਉਹਨੇ ਪ੍ਰੈਸ ਕਰਕੇ ਤਾਂ ਪੈਲਟ ਕੱਢਣਾ ਹੈ।
ਠੀਕ ਹੈ ਵੀਰੇ। ਜੀ ਜੀ, ਇਹਦਾ ਬਣਾ
ਓਕੇ,
ਜੀ ਜੀ ਜੀ, ਮਤਲਬ ਕਿ
ਇਹ ਪ੍ਰੋਸੀਜਰ ਕਿੰਨੇ ਕੁ ਟਾਈਮ ਦਾ ਬਈ? ਮੇਨ ਗੱਲ ਕਰੀਏ ਵੀ ਕਿੰਨੇ ਕੁ ਟਾਈਮ ਦੇ ਵਿੱਚ ਇਹ ਬਣ ਜਾਂਦਾ?
ਬਣ ਨੂੰ ਤਾਂ ਕੀ, ਉੱਥੋਂ ਪੈਣ ਤੋਂ ਬਾਅਦ ਇੱਕ ਮਿੰਟ ਬਾਅਦ ਬਣ ਕੇ ਨਿਕਲ ਜਾਂਦੀ ਹੈ ਜੀ।
ਅੱਛਾ, ਨਾਲ ਦੀ ਨਾਲ ਨਿਕਲ।
ਉਹ ਅੱਗੇ ਕੰਟੀਨਿਊ ਚੱਲਣੀ ਹੈ ਨਾ, ਰੁਕਣੀ ਨਹੀਂ ਇੱਕ।
ਜੀ। ਇਹ ਤੁਹਾਡੇ ਕੋਲ ਇੱਕ ਵਿਕਦੀ ਆ? ਇਹ ਇਹ ਕੌਣ ਲੈ ਕੇ ਜਾਂਦੇ ਮੇਨ ਵੀ?
ਹਾਂਜੀ ਹਾਂਜੀ, ਮੇਨ ਹੁਣ ਦੀ ਥਰਮਲ ਪਲਾਂਟ 'ਚ ਜਾ ਰਹੀ ਹੈ।
ਥਰਮਲ ਪਲਾਂਟ ਦੇ ਵਿੱਚ ਵੀ ਇਹਦਾ ਯੂਜ਼ ਵਧੀਆ ਦੇ ਰਹੀ ਹੈ ਕੰਮ ਜੀ ਵੀ ਕੰਮ
ਮਤਲਬ ਉੱਥੇ ਬਿਲਕੁਲ ਬਿਲਕੁਲ ਜੀ,
ਆਉਣ ਵਾਲੇ ਆਉਣ ਵਾਲੇ ਟਾਈਮ 'ਚ ਐਵੇਂ ਲੱਗਦਾ ਜਿਵੇਂ ਮੰਨ ਕੇ ਲਓ ਵੀ ਜਿਵੇਂ ਲੋਕ ਦਰਖਤਾਂ ਦੀ ਕਟਾਈ ਕਰਦੇ ਆ, ਛਾਂਗੀ ਜਾਂਦੇ ਆ ਦਰਖਤ, ਹੁੰਦਾ ਹੀ ਆ, ਮਜਬੂਰੀ ਆ, ਛਾਂਗਣੇ ਪੈਂਦੇ ਆ ਦਰਖਤ, ਜਾਂ ਗਰੀਬ ਬੰਦਾ ਉਹਨੂੰ ਬਾਲਣ ਚਾਹੀਦਾ।
ਬਿਲਕੁਲ। ਉਹ ਵੀ ਇਹ ਇਹਨੂੰ ਕਰਕੇ ਚੁੱਲ੍ਹੇ ਆਪਣੇ ਬਾਲਣ ਚਾਹੀਦੇ, ਗੀਜ਼ਰ ਆਉਂਦੇ ਅੱਜ ਕੱਲ੍ਹ, ਪਰ ਉਹ ਗੀਜ਼ਰ 'ਚ ਵੀ ਇਹ ਤਾਂ ਮੋਟੀ ਫਾਰਮ 'ਚ ਵੀ ਆਉਂਦਾ, ਮੋਟੀ ਵੀ ਬਣ ਜਾਂਦੀ ਹੈ, ਜਿੰਨੀ ਮਰਜ਼ੀ ਮੋਟੀ ਕਰ ਲਓ।
ਹਾਂ, ਠੀਕ ਹੈ। ਹਾਂ
ਤੰਦੂਰ ਹੋ ਗਏ, ਤੰਦੂਰਾਂ 'ਚ ਵੀ ਚੱਲ ਰਿਹਾ। ਜਾਂ ਬਾਲਣ ਦੀ ਜਗ੍ਹਾ ਹੁਣ ਲੱਕੜਾਂ ਦੇ ਬਾਲਣ ਨਾਲੋਂ ਸਸਤੀ ਪੈਂਦੀ ਹੈ
ਹਾਂ, ਓਕੇ। ਅੱਛਾ
ਲੱਕੜਾਂ ਦੇ ਬਾਲਣ ਨਾਲੋਂ ਸਸਤੇ
ਤੇ ਹੀਟ ਉਦੋਂ ਹੀਟ ਵਧੀਆ ਹੈ।
ਅੱਛਾ,
ਇਹ ਤੁਹਾਡੇ ਕੋਲੋਂ ਕਿਹੜੇ ਜੀ
ਕੋਲੇ ਮਤਲਬ ਧੁਖਦੀ, ਜਿਵੇਂ ਕੋਲਾ ਧੁਖਦਾ ਰਹਿੰਦਾ, ਧੁਖੀ ਜਾਣਾ ਨੇ, ਇਹ ਨਹੀਂ ਵੀ ਲਾਟ ਕਰਤੀ, ਧੁਖ ਧੁਖ ਕੇ ਮੱਚਣਾ ਜੀ।
ਹਾਂ, ਠੀਕ ਹੈ।
ਇਹ ਤੁਹਾਡੇ ਕੋਲੋਂ ਕਿਲੋਆਂ ਦੇ ਹਿਸਾਬ ਨਾਲ ਮਿਲਦੀ ਹੈ ਕਿਵੇਂ ਵਜਨ ਦੇ ਹਿਸਾਬ ਨਾਲ?
ਹਾਂਜੀ ਹਾਂਜੀ, ਵਜਨ ਦੇ ਹਿਸਾਬ ਨਾਲ
ਮੇਰੇ ਮੇਰੇ ਖਿਆਲ ਨਾਲ ਕੁਛ ਕੁ ਟਾਈਮ ਨੂੰ ਲੈ ਜਾ ਕੇ ਘਰਾਂ ਘਰਾਂ ਦੇ ਵਿੱਚ ਹੀ ਲੱਗ ਜੂਗਾ ਜੀ ਜੀ
ਘਰਾਂ 'ਚ ਹੌਲੀ ਹੌਲੀ ਚੱਲਣ ਲੱਗ ਜੂਗੀ। ਹਾਂ, ਮਤਲਬ ਥੋੜੀ ਪੈਕਿੰਗ 'ਚ ਹੁਣ ਤਾਂ ਚਲੋ ਮੋਟਾ ਜਾਂਦਾ ਥਰਮਲ ਪਲਾਂਟ 'ਚ, ਟਰੱਕਾਂ ਦੇ ਹਿਸਾਬ ਨਾਲ ਜਾਂਦਾ, ਓਪਨ ਜਾਂਦਾ ਖੁੱਲਾ ਟਰੱਕਾਂ 'ਚ ਟਰੱਕ।
ਜੀ ਜੀ। ਇੱਕ ਫਾਇਦਾ ਤਾਂ ਹੋ ਸਕਦਾ ਜਿਵੇਂ ਵੀ ਲੋਕ ਲੱਕੜਾਂ ਕੱਟਦੇ ਦਰਖਤਾਂ ਦੀਆਂ,
ਜੀ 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 ਬਿਲਕੁਲ,
ਹਾਂ
ਵੀ ਉਹ ਤੋਂ ਇਹ ਯੂਜ਼ ਹੋਣ ਲੱਗ ਗਿਆ ਦਰਖਤ ਦਾ ਯੂਜ਼ ਜੀ, ਵੀ ਇਹ ਦਰਖਤਾਂ ਦਾ ਵੀ
ਉਹ ਚੀਜ਼ ਹਾਂ, ਜਾਂ ਬਾਲਣ ਦੇ, ਹਾਂ, ਜਿੱਥੇ ਬਾਲਣ ਦੀ ਜਗ੍ਹਾ ਇਹ ਕੰਮ ਆ ਜਾਊਗਾ। ਬਾਕੀ ਕੋਲਾ ਵੀ ਬਚਦਾ। ਕਈ ਹੁਣ ਲੋਕ ਚਲੋ ਕਹਿਣਗੇ ਵੀ ਤੁਹਾਡੀ ਵੀਡੀਓ ਤੇ ਵੀ ਵੀ ਇਹ ਮੱਚਣਾ ਹੀ ਹੈ, ਵੀ ਖੇਤ 'ਚ ਹੀ ਮੱਚ ਜਾਂਦੀ, ਪਰ ਉੱਥੇ ਉਹ ਵਿਅਰਥ ਸੀ
ਹਾਂ,
ਜੀ,
ਖੇਤ 'ਚ। ਹੁਣ ਮੱਚੂ, ਉਹਦੇ ਕੋਈ ਕੰਮ ਚੀਜ਼ ਬਣੂ ਨਹੀਂ, ਉਹ ਕੋਲਾ ਮੱਚਣਾ ਸੀ, ਉੱਥੇ ਮੱਚਣੀ ਸੀ ਕੋਈ ਚੀਜ਼, ਉਹਦੀ ਜਗ੍ਹਾ
ਬਿਲਕੁਲ ਬਿਲਕੁਲ, ਹਾਂਜੀ,
ਨਾਲੇ ਪ੍ਰਦੂਸ਼ਣ ਹੋਣਾ ਜੀ ਜੀ,
ਪ੍ਰਦੂਸ਼ਣ ਹੋਣੀ ਸੀਗਾ, ਉਹਦੇ ਕੋਲੇ ਕੋਲਾ ਬਚ ਗਿਆ, ਇਹ ਹੋ ਗਿਆ
ਨਾਲੇ ਕੋਲਾ ਬਚਾ
ਓਕੇ ਓਕੇ,
ਐਵੇਂ ਕੰਮ, ਨਾਲੇ ਕੰਮ ਆ ਗਿਆ, ਚੀਜ਼ ਹੋ ਗਿਆ।
ਸਹੀ ਹੈ, ਸਹੀ ਹੈ, ਸਹੀ ਹੈ।
ਤੇ ਕੋਲਾ ਕਿੰਨੀ ਕੀਮਤੀ ਚੀਜ਼ ਆ, ਕੋਲਾ ਬਚ ਰਿਹਾ, ਕੋਲੇ ਦਾ ਯੂਜ਼ ਘਟ ਰਿਹਾ ਤੇ ਇਸ ਚੀਜ਼ ਦਾ ਯੂਜ਼ ਵੱਧ ਰਿਹਾ, ਨਾਲੇ ਪਰਾਲੀ ਦਾ ਜਿਹੜਾ ਕਿ ਰੀਸਾਈਕਲ ਹੋ ਰਹੀ ਹੈ ਇੱਕ ਹਿਸਾਬ ਦੀ ਨਾ ਪਰਾਲੀ।
ਜੀ ਜੀ ਜੀ, ਹਾਂਜੀ, ਪ੍ਰਦੂਸ਼ਣ ਬਿਲਕੁਲ ਜੀ, ਜੀ ਜੀ,
ਜਿੱਥੇ ਆਪਾਂ ਬਹੁਤ ਬਹੁਤ ਜਾਣਿਆਂ ਦਾ ਇਹ ਵੀ ਕਹਿਣਾ ਹੈ ਵੀ ਗੱਠਾਂ ਜਿਹੜੀਆਂ ਕੋਈ ਬਹੁਤਾ ਜ਼ਿਆਦਾ ਟਾਈਮ ਕੌਣ ਮੱਥਾ ਮਾਰਦਾ ਹੈ, ਬਾਨੀਆਂ ਨਹੀਂ, ਕਿੰਨੀਆਂ ਕੁ ਗੱਠਾਂ ਬਣਾਉਣੀਆਂ।
ਸੋ ਬਾਈ ਬਹੁਤ ਜੀ
ਮੈਨੂੰ ਐਂ ਲੱਗਦਾ ਵੀ ਇਨ ਫਿਊਚਰ ਟਾਈਮ ਹੈ ਜਿਹੜੇ ਪਲਾਂਟ ਹੈ ਜਿਹੜੇ ਬਹੁਤ ਜ਼ਿਆਦਾ ਲੱਗਣਗੇ ਇਹ ਚੀਜ਼ ਨੂੰ ਦੇਖ ਕੇ।
ਇਹ ਮਿਲਣੀ ਨਹੀਂ ਗੱਠ ਬਣਾਉਣੀ ਆ।
ਹਾਂ, ਇੱਕ ਵਿਲੱਖਣ ਜੀ ਚੀਜ਼ ਆਪਾਂ ਪਹਿਲੀ ਵਾਰੀ ਦੇਖੀ ਹੈ ਤੇ ਗੱਠ ਹੈ ਜਿਹੜੀ ਤੁਹਾਡੇ ਖੇਤ ਦੇ ਵਿੱਚ ਤਾਂ ਮਿਲਿਆ ਨਹੀਂ ਕਰਨੀ।
ਜੀ ਜੀ, ਤੁਸੀਂ
ਮੈਨੂੰ ਐਂ ਲੱਗਦਾ ਵੀ ਉੱਥੇ ਜਾ ਕੇ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਚੱਕ ਕੇ ਲਿਆਉਣੇ, ਅਸੀਂ ਖੁਦ ਲੈ ਲੈ ਕੇ ਆਉਣੇ ਆ।
ਹਾਂ,
ਫਿਰ ਝੋਨਾ ਕੱਟ ਦੋ, ਦੋ ਸਾਡੀ ਜ਼ਿੰਮੇਵਾਰੀ ਹੈ ਕੱਢਣ ਦੀ।
ਜਿਹੋ ਜਿਹਾ ਅੱਗੇ ਆਪਾਂ ਦੇਖ ਰਹੇ ਹਾਂ, ਜਿਹੋ ਜਿਹਾ ਇਹਦਾ ਰੀਯੂਜ਼ ਹੋ ਰਿਹਾ, ਮੈਨੂੰ ਐ ਲੱਗਦਾ ਵੀ ਜਿੱਥੇ ਤਾਂ ਮੰਨ ਕੇ ਲਓ ਵੀ ਪਲਾਂਟ ਦੇ ਖੇਤ ਦੇ ਵਿੱਚ ਗੱਠਾਂ ਬਣਾ ਕੇ ਆਉਂਦੇ ਆ, ਤੇ ਉੱਥੇ ਜਿਹੜਾ ਕਿਸਾਨ ਹੋਇਆ ਕਰੂ, ਉਹ ਕਿਹਾ ਕਰੂ ਵੀ ਮੈਂ ਆਪਦੀਆਂ ਗੱਠਾਂ ਬਣਾ ਕੇ ਆਪ ਸਾਂਭੂਗਾ ਤੇ ਆਪ ਪਲਾਂਟ ਨੂੰ ਲਿਆਉਂਗਾ।
ਜੀ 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 ਬਿਲਕੁਲ ਕੰਮ ਪਹੁੰਚੂਗਾ ਬਿਲਕੁਲ। ਹਾਂ, ਕਮਾਈ ਦਾ ਸਾਧਨ ਹੈ ਇੱਕ,
ਪਿਛਲੇ
ਹਾਂ,
ਜੇ ਸਹੀ ਆਪਣੇ ਆਪ ਤਰੀਕੇ ਕਮਾਈ ਦਾ ਸਾਧਨ ਬਹੁਤ ਵਧੀਆ ਹੈ।
ਜੀ ਹੁਣ ਪਿਛਲੇ ਜਦੋਂ ਪਿਛਲੇ ਸੀਜ਼ਨ ਦਾ ਝੋਨਾ ਸੀਗਾ, ਉਦੋਂ ਕੱਟਿਆ ਪਰਾਲੀ ਬਣੀ ਉਹਦੀ, ਉਦੋਂ ਉਦੋਂ ਕਿੰਨਾ ਕੁ ਮੰਨ ਕੇ ਚੱਲੋ ਇਸ ਚੀਜ਼ ਦਾ ਸਿਸਟਮ ਸੀਗਾ ਵੀ ਤੁਹਾਡੇ ਕੋਲ ਆਈ ਪਰਾਲੀ ਕਿੰਨੀ ਕੁ ਆਈ?
ਜੀ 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 ਹਾਂਜੀ। ਪਰਾਲੀ ਅਸੀਂ ਲਈ ਸੀ ਜੀ ਮਤਲਬ ਡੇਢ ਲੱਖ ਕੁਇੰਟਲ।
ਓਕੇ।
ਡੇਢ ਲੱਖ ਪੁਆਇੰਟ।
ਹਾਂਜੀ, ਮਤਲਬ ਛੇ ਪੰਜ ਤੋਂ ਛੇ ਹਜ਼ਾਰ ਏਕੜ ਦੀ ਪਰਾਲੀ ਅਸੀਂ ਇਕੱਠੀ ਕੀਤੀ ਸੀਗੀ।
ਤੇ ਉਦੋਂ ਬਾਅਦ ਜਿੰਨੀ ਇਸ ਚੀਜ਼ ਦੀ ਲੋਕਾਂ ਨੂੰ ਪਤਾ ਲੱਗਿਆ, ਹੁਣ ਜਦੋਂ ਗਾਹਾਂ ਦੀਵਾਲੀ ਦੇ ਨਜ਼ਦੀਕ ਜਾ ਕੇ ਹੁਣ ਬਹੁਤ ਆਊ, ਹੁਣ ਤਾਂ
ਹਾਂਜੀ, ਹਾਂ, ਹੁਣ ਸੀਜ਼ਨ ਫੇਰ ਆਊਗਾ ਹੁਣ ਦੁਬਾਰੇ। ਹਾਂ, ਦੁਬਾਰੇ ਫੇਰ ਹੁਣ ਲੋੜ ਹੁਣ ਨਿਬੜੀ ਜਾਂਦਾ ਵੇਚ ਕੇ।
ਇੱਕ ਇੱਕ ਗੱਲ ਆਪਾਂ ਕਿਸਾਨ ਭਰਾਵਾਂ ਨੂੰ ਥੋੜੀ ਜਿਹੀ ਕਲੀਅਰ ਕਰਨਾ ਚਾਹੁੰਦੇ ਹਾਂ ਜਿਹੜੀ ਆਉਣ ਵਾਲੇ ਟਾਈਮ 'ਚ, ਜਿਵੇਂ ਹੁੰਦਾ ਵੀ ਤੁਹਾਡੇ ਕੋਲੇ ਜਾਂ ਕਿਸੇ ਡੰਪਾਂ ਨੇ ਸਟੋਰ ਕਰ ਲਈ ਪਰਾਲੀ, ਜਿਵੇਂ ਕਿਸਾਨ ਭਰਾ ਆਪ ਸਿੱਧੀ ਆਪ ਦੀ ਸਟੋਰ ਕਰਕੇ ਆਪਦੇ ਖੇਤ ਦੀ, ਉਹ ਤੁਹਾਡੇ ਨਾਲ ਸਿੱਧੀ ਗੱਲਬਾਤ ਵੀ ਕਰ ਸਕਦਾ।
ਜੀ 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 ਉਹ ਵੀ ਕਰ ਸਕਦੇ ਆ, ਬਟ ਅਸੀਂ ਜ਼ਿਆਦਾ ਬੇਲਰ ਖੁਦ ਹੀ ਹੈ ਸਾਡੇ।
ਅੱਛਾ ਅੱਛਾ, ਓਕੇ, ਠੀਕ ਹੈ,
ਲਾਸਟ ਈਅਰ ਅਸੀਂ ਪਰਚੇਜ ਕੀਤੀ ਸੀ, ਹੁਣ ਅਸੀਂ ਬੇਲਰ ਦੇ ਦੋ ਤਿੰਨ ਛੋਟੇ ਬੇਲਰ, ਇੱਕ ਵੱਡਾ ਬੇਲਰ, ਬਿਗ ਬੇਲਰ ਬੋਲ ਲੈਂਦੇ ਆ, ਉਹ ਲੋਕ ਇਕੱਲਾ ਹੀ ਪੂਰੇ ਕਰ ਦੂ, ਪੰਜ ਕੁਇੰਟਲ ਦੀ ਬੇਲ ਬਣਾਉਂਦਾ।
ਓਕੇ।
ਜੀ ਜੀ
ਮਤਲਬ ਵੀ ਐਂ ਵੀ ਕਹਿ ਸਕਦੇ ਆ ਵੀ ਬੇਲਰ ਤੁਹਾਡੇ ਨਾਲ ਇੱਥੇ ਨਾਲ ਮਿਲ ਕੇ ਚਲਾ ਸਕਦਾ ਬੇਲਰ।
ਹਾਂ, ਨਾਲ ਜਾਂ ਫਿਰ ਨਾਲ ਲਾਵਾਂਗੇ, ਮਤਲਬ ਫਿਰ ਵੀ ਥੋੜਾ ਬਹੁਤਾ ਲਾਵਾਂਗੇ ਬਾਹਰ ਚੋਂ ਕੁਝ।
ਹਾਂ, ਵੀ ਆਪਦਾ ਬੇਲਰ ਹੋਵੇ ਜਾਂ ਛੋਟਾ ਬੇਲਰ ਹੋਵੇ, ਉਹ ਇਹਨਾਂ ਤੁਹਾਡੇ ਨਾਲ ਟਾਈ ਅਪ ਕਰਕੇ ਆਪਦਾ ਚਲਾ ਸਕਦਾ ਹੈ।
ਹਾਂ, ਚਲਾ ਕੇ ਅਗਾਂਹ ਕਰ ਸਕਦੇ ਜੀ, ਚਲਾ ਸਕਦੇ, ਬਿਲਕੁਲ ਬਿਲਕੁਲ
ਚਲਾ ਸਕਦਾ। ਲਓ
ਠੀਕ ਹੈ, ਓਕੇ।
ਚਲਾ ਸਕਦੇ।
ਸੋ ਬਾਈ ਸ਼ੇਅਰ ਕਰੋ ਦੱਬ ਕੇ ਵੀਡੀਓ ਨੂੰ, ਤੁਸੀਂ ਦੱਸੋ ਵੀ ਇਹ ਚੀਜ਼ ਤੁਹਾਨੂੰ ਕਿੰਨੀ ਘੈਂਟ ਲੱਗੀ ਆ ਤੇ ਕਿੰਨੀ ਕੁ ਫਾਇਦੇਮੰਦ ਆ।
ਜੀ ਜੀ
ਮੇਰੇ ਖਿਆਲ ਨਾਲ ਤਾਂ ਬਾਈ ਇਹਦਾ ਕੋਈ ਨੁਕਸਾਨ ਤਾਂ ਹੈ ਹੀ ਨਹੀਂਗਾ, ਫਾਇਦਾ ਹੀ ਹੈ ਸਾਰਾ ਜੀ ਹਰੇਕ ਚੀਜ਼
ਜੀ ਨੁਕਸਾਨ ਤਾਂ ਹੈ ਨਹੀਂ, ਉਹਦੇ ਵੀ ਨੈਗੇਟਿਵ ਚ ਨਾ ਜਾ ਲਿਆ ਕਰੋ, ਹਰੇਕ ਚੀਜ਼ ਨੂੰ ਲੋਕ ਲੈਂਦੇ ਆ ਨੈਗੇਟਿਵ।
ਹਾਂ,
ਹਾਂ ਹਾਂ ਹਾਂਜੀ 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 ਹਾਂ ਜੀ ਜੀ
ਜੀ ਜੀ ਕਈ ਲੋਕ ਇਸ ਵੀਡੀਓ ਥੱਲੇ ਵੀ ਕਮੈਂਟ ਕਰਨਗੇ, ਪਰ ਬਾਈ ਜਿਹਨੂੰ ਸਮਝ ਆ ਉਹ ਅਗਲਾ ਕਹੂਗਾ ਵੀ ਗੱਲਬਾਤ ਹੈਗੀ ਆ। ਬਹੁਤ ਘੈਂਟ ਚੀਜ਼ ਆ ਬਾਈ, ਸਾਨੂੰ ਬਹੁਤ ਘੈਂਟ ਚੀਜ਼ ਲੱਗੀ।
ਜੀ ਜੀ ਜੀ
ਬਾਲਣ ਦਾ ਕੰਮ ਦਊਗੀ, ਇੱਕ ਪਰਾਲੀ ਮੱਚਣੋਂ ਹਟੂਗੀ ਹਨਾ, ਖੇਤਾਂ ਦੇ ਵਿੱਚ ਪਰਾਲੀ ਦਾ ਮੱਚਣ ਦਾ ਯੂਜ਼ ਘਟੂਗਾ ਤੇ ਬਾਕੀ ਇੱਧਰਲੇ ਪਾਸੇ ਯੂਜ਼ ਵਧੂਗਾ ਤੇ ਬਾਕੀ ਇੱਕ ਪੋਲੂਸ਼ਨ ਫ੍ਰੀ ਹੋਊਗਾ।
ਬਾਕੀ ਕਾਰੋਬਾਰ ਮਿਲਦਾ, ਰੋਜ਼ਗਾਰ ਮਿਲਦਾ।
ਤੇ ਜੀ
ਹੁਣ ਸਾਡੇ ਕੋਲ ਪੱਚੀ ਤੀਹ ਬੰਦਿਆਂ ਨੂੰ ਕੰਮ ਦਿੱਤਾ ਹੋਇਆ, ਨਾਲ
ਠੀਕ
ਜੀ ਜੀ ਬਾਈ,
ਵੀ ਰੋਜ਼ਗਾਰ ਵੀ ਵੱਧਦਾ ਹੈ।
ਹੈ, ਓਕੇ।
ਇਹ ਇੱਕ ਤਾਂ ਬਾਈ ਕੋਲਾ ਬਚ ਗਿਆ, ਦਰਖਤ ਬਚ ਗਏ,
ਹਾਂਜੀ ਜੀ
ਦਰਖਤ ਬਚ ਗਏ, ਬਚ ਗਈ
ਪਰਾਲੀ ਦੀ ਅੱਗ ਲੱਗਣੋਂ ਬਚ ਗਈ ਹਨਾ, ਕਿੰਨਾ ਕੁਝ ਬਚ ਰਿਹਾ, ਕੋਈ ਵਿਅਰਥ
ਜੀ
ਪੂਰਾ।
ਨਹੀਂ ਜਾ ਰਿਹਾ ਜੀ।
ਹਾਂਜੀ ਜੀ
ਇੱਕ ਐਂ ਵੀ ਕਹਿ ਸਕਦੇ ਹਾਂ ਆਪਾਂ, ਜੇ ਕਿਸੇ ਕਿਸਾਨ ਭਰਾ ਨੇ ਹੁੰਦਾ ਵੀ ਕਿਸੇ ਨੂੰ ਯਾਰ ਮੈਂ ਆ ਰਿਹਾ, ਮੈਨੂੰ ਗਾਈਡ ਕਰੋ ਤੁਸੀਂ ਪ੍ਰੋਜੈਕਟ ਲਾਉਣ ਦੇ ਵਿੱਚ ਆਪਾਂ ਕੋਈ ਉਹਦਾ ਹੈਲਪ।
ਬਿਲਕੁਲ ਬਿਲਕੁਲ, ਜਦੋਂ ਮਰਜ਼ੀ, ਬਿਲਕੁਲ ਜਦੋਂ ਜਦੋਂ ਮਰਜ਼ੀ। ਮੇਰੇ ਕੋਲ ਹਰੇਕ ਹਫਤੇ ਜੀ ਦੋ ਤੋਂ ਤਿੰਨ ਬੰਦੇ ਆਉਂਦੇ ਆ, ਅੱਜ ਵੀ ਦੋ ਪਾਰਟੀਆਂ ਅੱਗੇ ਗਈਆਂ।
ਅੱਛਾ ਜੀ,
ਜੀ ਬਾਈ
ਕੋਈ ਐਨੀ ਟਾਈਮ ਪੂਰਾ ਬਿਲਕੁਲ ਸਹਿਯੋਗ ਦੇਵਾਂਗੇ।
ਠੀਕ ਹੈ,
ਇੱਕ ਹੁੰਦਾ ਲੁਕਾਉਣ ਵੀ ਕੰਪੀਟੀਸ਼ਨ ਹੋਵੇ, ਉਹ ਕੰਮ ਨਹੀਂ ਸਾਡੇ 'ਚ, ਲਗਾਓ ਇਸ
ਓਕੇ,
ਬਾਈ ਦਾ ਨੰਬਰ
ਠੀਕ ਹੈ ਜੀ,
ਤੱਕ ਵੱਧੋ ਵੱਧ।
ਬੋਲਾਂਗੇ, ਬਾਈ ਦਾ ਸੁਭਾਅ ਬਹੁਤ ਵਧੀਆ, ਜਦੋਂ ਮਰਜ਼ੀ ਮਿਲ ਲਓ ਤੁਹਾਨੂੰ ਆ ਕੇ।
ਹਾਂਜੀ,
ਨੰਬਰ ਵੀਰੇ ਕੰਟੈਕਟ ਨੰਬਰ ਕਿਸੇ ਵੀ ਕੰਮ ਲਈ ਚਾਹੀਦਾ ਤਾਂ
ਨੌਂ ਚਾਰ ਛੇ ਤਿੰਨ ਚਾਰ ਇੱਕ ਛੇ ਨੌਂ ਜ਼ੀਰੋ ਜ਼ੀਰੋ, ਚੁਰਾਨਵੇਂ ਛੇ ਚੌਂਤੀ ਸੋਲਾਂ ਨੌ ਸੌ।
ਜੀ। ਲਓ ਜੀ, ਲਓ ਇਹ ਨੰਬਰ ਤੇ ਸੰਪਰਕ ਕਰ ਲਓ।
ਹਾਂਜੀ ਹਾਂਜੀ
ਜੇ ਤੁਸੀਂ ਪਰਾਲੀ ਆਪਦੀ ਇਹਨਾਂ ਨੂੰ ਦੇਣੀ ਆ ਤਾਂ ਉਵੇਂ ਵੀ ਤੁਸੀਂ ਗੱਲ ਕਰ ਸਕਦੇ, ਜੇ ਤੁਸੀਂ ਆਹ ਖਰੀਦਣੀ ਆ, ਗਿੱਟੀਆਂ ਖਰੀਦਣੀਆਂ ਤਾਂ ਵੀ ਤੁਸੀਂ ਗੱਲ ਕਰ ਸਕਦੇ ਹੋ, ਜੇ ਜਾਣਕਾਰੀ ਲੈਣੀ ਤਾਂ ਵੀ ਕਰ ਸਕਦੇ ਹੋ।
ਜੀ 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 thank you,
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਟਾਈਮ ਕੱਢਿਆ,
ਠੀਕ ਹੈ ਜੀ।
ਧੰਨਵਾਦ ਬਾਈ ਜੀ, ਬਹੁਤ ਬਹੁਤ।
ਮਿਹਰਬਾਨੀ।